ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਦਾਨਾ ਕੁਛ ਚਿਰ ਤੋਂ ਆਗਿਆ ਲੈ ਕੇ ਆਪਣੇ ਪਿੰਡ ਤਲਵੰਡੀ ਗਿਆ ਹੋਇਆ ਸੀ। ਐਨੀ ਦਿਨੀ ਉਹ ਫਿਰ ਸੁਲਤਾਨਪੁਰ ਆ ਗਿਆ। ਆ ਚਰਨਾਂ ਤੇ ਢੱਠਾ। ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਪਿਆਰ ਦੇ ਕੇ ਉਠਾ ਲਿਆ ਤੇ ਸੁੱਖ ਸੰਦ ਪੁੱਛੀ। ਫਿਰ ਗੁਰੂ ਜੀ ਨੇ ਪੁੱਛਿਆ ਕਿ ਰਾਏ ਬੁਲਾਰ ਸੁੱਖ ਸਹਿ ਤੇ? ਮਰਦਾਨੇ ਕਿਹਾ, ਸੁਖੀ ਏ, ਆਪ ਨੂੰ ਯਾਦ ਕਰਦਾ ਏ ਤੇ ਨੈਣ ਭਰ ਆਉਂਦੇ ਸੋ। ਆਖਦਾ ਏ, ਸ਼ੁਕਰ ਏ ਰੱਬ ਦਾ ਬਾਲਕ ਹੁਣ ਸਾਕਾਂ ਅੰਗਾਂ ਤੋਂ ਸਤਾਇਆ ਨਹੀਂ ਜਾ ਰਿਹਾ, ਆਪਣੇ ਰੱਬੀ ਰੰਗਾਂ ਦੀ ਮੌਜ ਵਿੱਚ ਏ। ਫਿਰ ਗੁਰੂ ਸਾਹਿਬ ਜੀ ਨੇ ਆਪਣੇ ਮਾਤਾ ਪਿਤਾ ਤੇ ਘਰ-ਬਾਰ ਦੀ ਸੁੱਖ ਪੁੱਛੀ। ਉਹ ਵੀ ਮਰਦਾਨੇ ਨੇ ਦੱਸੀ ਤੇ ਕਿਹਾ, ਸਾਰੇ ਹਿੱਤਪੂਰਬਕ ਯਾਦ ਕਰਦੇ ਤੇ ਅਸ਼ੀਰਵਾਦ ਦਿੰਦੇ ਹਨ। ਫਿਰ ਸ੍ਰੀ ਗੁਰੂ ਸਾਹਿਬ ਜੀ ਨੇ ਪੁੱਛਿਆ, ਚਿਰ ਲਾ ਕੇ ਆਇਆ ਏ, ਕੁਛ ਕੰਮ ਕਾਜ ਦੱਸ। ਤਦ ਮਰਦਾਨੇ ਨੇ ਕਿਹਾ ਕਿ ਘਰ ਵਾਲਿਆਂ ਦੀ ਗੁਜਰਾਨ ਚੰਗੀ ਟੁਰ ਰਹੀ ਏ, ਪਰ ਹੁਣ ਕਾਕੀ ਦਾ ਕਾਜ ਏ, ਉਸ ਲਈ ਘਰ ਵਿੱਚ ਪੈਸਾ ਨਹੀਂ ਏ ਕਾਜ ਜੋਗਾ। ਕਾਜ ਆਖਦੇ ਹਨ ਵਿਆਹ ਨੂੰ। ਇਹ ਸਾਖੀ ਦੋ ਤਰ੍ਹਾਂ ਮਿਲਦੀ ਹੈ। ਇੱਕ ਤਾਂ ਮਰਦਾਨੇ ਦੀ ਧੀ ਦਾ ਵਿਆਹ ਸੀ, ਉਸ ਸਮੇਂ ਇਹ ਸਾਖੀ ਹੋਈ। ਦੂਜਾ ਇਹ ਹੈ ਕਿ ਇੱਕ ਖੱਤਰੀ ਦੀ ਧੀ ਦਾ ਵਿਆਹ ਸੀ ਤੇ ਉਹ ਗਰੀਬ ਹੋ ਗਿਆ ਸੀ। ਉਸਨੇ ਗੁਰੂ ਨਾਨਕ ਸਾਹਿਬ ਪਾਸ ਸਵਾਲ ਪਾਇਆ ਤਾਂ ਇਹ ਸਾਰੀ ਸਾਖੀ ਮਨਸੁਖ ਵਾਲੇ ਹੋਈ। ਉੱਥੇ ਇਹ ਸਾਖੀ ਦੱਖਣ ਦੀ ਉਦਾਸੀ ਤੋਂ ਪਹਿਲਾਂ ਹੋਈ ਲਿਖੀ ਹੈ। ਤੇ ਕਾਜ ਆਖਦੇ ਹਨ ਵਿਆਹ ਨੂੰ। ਮੇਰੇ ਰੱਬੀ ਜਜਮਾਨ, ਤੁਸਾਂ ਮੈਨੂੰ ਘਰ ਜਾਣ ਤੋਂ ਪਹਿਲੇ ਇੱਕ ਦਿਨ ਆਖਿਆ ਸੀ, ਹੁਣ ਹੋਰ ਘਰ ਕੋਈ ਨਾ ਮੰਗਿਆ ਕਰ, ਇਸ ਲਈ ਆਇਆ ਹਾਂ ਕਿ ਕੁਛ ਮਿਹਰਬਾਨਗੀ ਹੋ ਜਾਏ। ਤਦ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਭਗੀਰਥ ਨੂੰ ਪਾਸ ਸੱਦ ਕੇ ਆਖਿਆ ਕਿ ਮਰਦਾਨੇ ਪਾਸੋਂ ਸਾਰੀ ਸੌਜ ਲਿਖ ਲੈ, ਇਸ ਨੂੰ ਧੀ ਦੇ ਵਿਆਹ ਤੇ ਲੋੜੀਂਦੀ ਹੈ। ਸੌਜ ਆਖਦੇ ਹਨ ਸ਼ਮਿਆਨੇ ਨੂੰ ਜੋ ਵਿਆਹ ਤੇ ਲੋੜੀਂਦਾ ਸੀ, ਜਿਵੇਂ ਚੂੜਾ, ਸਾਲੂ, ਲੱਸੇ, ਪਹਿਨਣ ਦੇ ਕੱਪੜੇ, ਕੁਛ ਗਹਿਣਾ ਤੇ ਹੋਰ ਸਮਾਨ। ਇਸ ਤਰ੍ਹਾਂ ਮਰਦਾਨੇ ਨੂੰ ਪੁੱਛ ਕੇ ਲੋੜਵੰਦੀ ਸੌਜ ਲਿਖਵਾ ਦਿੱਤੀ। ਆਗਿਆ ਕੀਤੀ ਕਿ ਲਾਹੌਰ ਤੋਂ ਸਭ ਕੁਝ ਲੈ ਆਓ, ਪਰ ਉੱਥੇ ਰਾਤ ਇੱਕੋ ਰਹੀ। ਭਗੀਰਥ ਸ੍ਰੀ ਗੁਰੂ ਜੀ ਦੀ ਆਗਿਆ ਪਾ ਕੇ ਟੁਰ ਪਿਆ ਤੇ ਲਾਹੌਰ ਜਾ ਪਹੁੰਚਾ। ਇੱਕ ਉੱਥੇ ਵਪਾਰੀ ਸੀ ਜਿਸ ਦਾ ਨਾਮ ਸੀ ਮਨਸੁਖ। ਇਹ ਵੱਡੀ ਦੁਕਾਨ ਵਾਲਾ ਸੀ। ਦੁਕਾਨ ਆਖਦੇ ਹਨ ਹੱਟੀ ਨੂੰ, ਜਿੱਥੇ ਬੈਠ ਕੇ ਹੱਟੀ ਵਾਲੇ ਵਪਾਰ ਕਰਦੇ ਹਨ, ਸੌਦਾ ਵੇਚਦੇ ਹਨ। ਭਗੀਰਥ ਇਸ ਦੀ ਹੱਟੀ ਤੇ ਚਲਾ ਗਿਆ। ਮਨਸੁਖ ਨੇ ਆਦਰ ਨਾਲ ਬਹਾਲ ਲਿਆ ਤੇ ਕੰਮਕਾਜ ਪੁੱਛਿਆ। ਭਗੀਰਥ ਨੇ ਉਹ ਕਾਗਜ਼ ਮਨਸੁਖ ਦੇ ਹੱਥ ਦਿੱਤਾ ਜਿਸ ਉੱਤੇ ਵਿਆਹ ਲਈ ਚੀਜ਼ਾਂ ਦਾ ਵੇਰਵਾ ਲਿਖਿਆ ਹੋਇਆ ਸੀ। ਕਾਗਜ਼ ਵਾਚ ਕੇ, ਭਾਈ ਸਭ ਕੁਝ ਤਿਆਰ ਹੋ ਜਾਏਗਾ ਅੱਜ ਹੀ, ਪਰ ਚੂੜਾ ਇੱਕ ਦਿਨ ਵਿੱਚ ਤਿਆਰ ਨਹੀਂ ਹੋ ਸਕਣਾ। ਤੁਸੀਂ ਆਖਦੇ ਹੋ ਛੇਤੀ ਕਰ ਤੇ ਅੱਜੋ ਕਰ, ਕੱਲ੍ਹ ਦਾ ਦਿਨ ਠਹਿਰ ਜਾਓ, ਪਰਸੋਂ ਤੁਰ ਜਾਣਾ। ਤਦ ਭਗੀਰਥ ਨੇ ਕਿਹਾ, ਭਾਈ ਮੈਨੂੰ ਆਗਿਆ ਇੱਕੋ ਰਾਤ ਰਹਿਣੇ ਦੀ ਏ, ਜੇ ਮੈਂ ਦੂਈ ਰਾਤ ਇੱਥੇ ਰਹਿ ਗਿਆ ਤਾਂ ਮੇਰਾ ਜਨਮ ਬਿਰਥਾ ਚਲਾ ਜਾਏਗਾ।
ਮਨਸੁਖ ਸੁਣ ਕੇ ਹੈਰਾਨ ਹੋ ਗਿਆ। ਆਖਣ ਲੱਗਾ, ਇੱਕ ਰਾਤ ਵਧੀਕ ਠਹਿਰਨੇ ਨਾਲ ਜਨਮ ਕਿਉਂ ਬਿਰਥਾ ਜਾਏਗਾ? ਇਹ ਅੱਖਰ ਤਾਂ ਕੋਈ ਪਾਤਸ਼ਾਹ ਵੀ ਸੇਵਕ ਨੂੰ ਨਹੀਂ ਆਖਦਾ ਕਿ ਜਨਮ ਬਿਰਥਾ ਜਾਏਗਾ। ਤਦ ਭਗੀਰਥ ਨੇ ਕਿਹਾ, ਮੈਂ ਕਿਸੇ ਪਾਤਸ਼ਾਹ ਹਾਕਮ ਦੀ ਚਾਕਰੀ ਨਹੀਂ ਕਰਦਾ, ਮੈਂ ਤਾਂ ਇੱਕ ਰੱਬ ਰੂਪ ਦਾ ਦਾਸ ਹਾਂ। ਉਸ ਦੀ ਆਗਿਆ ਇੱਕ ਰਾਤ ਰਹਿਣ ਦੀ ਹੀ ਹੈ। ਜੇ ਵਧੀਕ ਰਹਾਂ ਤਾਂ ਮੈਂ ਹੁਕਮ ਉਲਟਾਇਆ ਆਪਣੇ ਗੁਰੂ ਦਾ। ਗੁਰੂ ਜੇ ਸਿੱਖ ਨਾਲ ਉਦਾਸ ਹੋ ਜਾਏ ਤਾਂ ਸਿੱਖ ਦਾ ਜਨਮ ਕਿਸ ਕੰਮ? ਤੂੰ ਸਿਆਣਾ ਏ, ਸੋਚ ਲੈ। ਮਨਸੁਖ ਨੇ ਕਿਹਾ, ਕਲਯੁਗ ਦਾ ਸਮਾਂ ਏ, ਸਾਰੇ ਪਖੰਡ ਚੱਲ ਰਿਹਾ ਹੈ। ਅੱਜ ਕੱਲ੍ਹ ਕੌਣ ਹੈ ਐਸਾ ਪੂਰਾ ਜਿਸ ਨੂੰ ਤੂੰ ਪੂਰਾ ਗੁਰੂ ਆਖ ਰਿਹਾ ਏ? ਤਦ ਭਗੀਰਥ ਨੇ ਕਿਹਾ, ਭਾਈ ਦੇਖੇ ਤੇ ਸੁਣੇ ਦਾ ਫਰਕ ਏ। ਉਹ ਕੋਈ ਮਨੁੱਖ ਗੁਰੂ ਥੋੜਾ ਏ ਜੋ ਪੂਰਾ ਹੋਵੇ ਕਿ ਉੱਚਾ ਹੋਵੇ, ਉਹ ਤਾਂ ਦੇਵ ਗੁਰੂ ਏ। ਉਹ ਖਬਰੇ ਭਗਵਾਨ ਨੇ ਆਪਣਾ ਪਰਮ ਪਿਆਰਾ ਘੱਲਿਆ ਏ ਕਿ ਆਪ ਹੀ ਆਇਆ ਏ। ਲੁਕਿਆ ਰਹਿੰਦਾ ਏ ਮਨੁੱਖ ਰੂਪ ਵਿੱਚ, ਕੰਮ ਕਰਦਾ ਏ ਜਿਵੇਂ ਤੂੰ ਤੇ ਮੈਂ ਕਰਦੇ ਆਂ, ਪਰ ਜਦ ਸਤਸੰਗ ਕਰੋ ਤਾਂ ਪਤਾ ਲੱਗਦਾ ਹੈ ਕਿ ਉਹਦੇ ਸਾਰੇ ਕੰਮ ਭਗਵਾਨ ਦੇ ਹਨ। ਉਹ ਸਭ ਦਾ ਭਲਾ ਕਰਦਾ ਏ, ਪਰਮੇਸ਼ਰ ਨਾਲ ਹਰ ਵੇਲੇ ਲੱਗਾ ਰਹਿੰਦਾ ਏ। ਲੋਕੀ ਗਿਆਨ ਆਖਦੇ ਹਨ, ਉਹ ਗਿਆਨ ਦਾ ਰੂਪ ਹਨ। ਉਹਨਾਂ ਪੂਰਿਆਂ ਦਾ ਬਚਨ ਮੈਂ ਪੂਰਾ ਕਰਨਾ ਏ, ਸੋ ਤੂੰ ਇੱਕ ਹੀ ਦਿਨ ਵਿੱਚ ਸਾਰਾ ਕੰਮ ਕਰ ਦੇ। ਤਦ ਮਨਸੁਖ ਨੇ ਕਿਹਾ, ਅਚਰਜ ਹੈ ਕਿ ਇਸ ਸਮੇਂ ਵਿੱਚ ਕੋਈ ਪੂਰਾ ਲੋਕ ਵੀ ਏ। ਮੈਨੂੰ ਵੀ ਪੂਰੇ ਸੰਤ ਨੂੰ ਮਿਲਣ ਦੀ ਚਾਹ ਹੈ ਢੇਰ ਚਿਰ ਤੋਂ। ਜੇ ਉਹ ਮੈਨੂੰ ਕੋਈ ਕਲਾ ਦਿਖਾ ਦੇਣ ਤਾਂ ਮੈਂ ਮੰਨ ਲਵਾਂਗਾ ਕਿ ਪੂਰੇ ਹਨ, ਤਾਂ ਮੈਂ ਵੀ ਉਸ ਦਾ ਸਿੱਖ ਬਣ ਜਾਵਾਂਗਾ। ਭਗੀਰਥ ਨੇ ਕਿਹਾ, ਕਲਾ ਵੇਖਣੀਆਂ, ਕਰਾਮਾਤਾਂ ਤੱਕਣੀਆਂ ਇਹ ਇਉਂ ਹਨ ਜਿਵੇਂ ਰਾਜੇ ਪਾਸ ਜਾ ਕੇ ਕੌਡੀਆਂ ਮੰਗੇ। ਰਾਜੇ ਕੋਲ ਜਾ ਕੇ ਤਾਂ ਸੋਨਾ ਚਾਂਦੀ ਕੇ ਹੀਰੇ ਮੰਗੀਦੇ ਹਨ। ਮਨਸੁਖ ਨੇ ਕਿਹਾ, ਹੀਰਾ ਸੋਨਾ ਫਕੀਰਾਂ ਕੋਲ ਕੀ ਹੁੰਦਾ ਏ? ਤਾਂ ਭਗੀਰਥ ਨੇ ਕਿਹਾ ਕਿ ਜਿਸ ਤਰ੍ਹਾਂ ਦੇ ਉਹ ਮਹਾਂਪੁਰਖ ਹਨ, ਉਹਨਾਂ ਪਾਸੋਂ ਮੰਗੀਦਾ ਹੈ ਕਿ ਦਿਲ ਸੁਖੀ ਹੋ ਜਾਏ, ਅੰਦਰ ਰੱਬ ਜੀ ਨਾਲ ਪਿਆਰ ਪੈ ਜਾਵੇ, ਸਾਡੇ ਸੁਭਾਅ ਬਦਲ ਜਾਣ, ਅਸੀਂ ਕਿਸੇ ਨੂੰ ਦੁੱਖ ਨਾ ਦੇਵੀਏ। ਸੋ ਜੇ ਤੂੰ ਪਰਖਣਾ ਕਰਨੀ ਏ ਤਾਂ ਪਰਤਾਵਿਆਂ ਸੋਚਾਂ ਛੱਡ ਕੇ ਪਿਆਰ ਨਾਲ ਜਾ, ਮੱਥਾ ਟੇਕ, ਤਾਂ ਤੈਨੂੰ ਇਹ ਉੱਚੀਆਂ ਚੀਜ਼ਾਂ ਮਿਲਣਗੀਆਂ, ਬਿਨਾਂ ਸ਼ੱਕ ਪਰਤਾ ਲਈਂ। ਇਸ ਤਰ੍ਹਾਂ ਗੱਲਾਂ ਕਰਕੇ ਰੋਟੀ ਖਾ ਪੀ ਕੇ ਰਾਤੀਂ ਸੌਂ ਰਹੇ। ਅਗਲੇ ਪਲਕ ਮਨਸੁਖ ਨੇ ਦਿਨ ਚੜ੍ਹੇ ਬਾਜ਼ਾਰੋਂ ਸਭ ਵਸਤਾਂ ਖਰੀਦ ਕਰ ਦਿੱਤੀਆਂ। ਜਿੱਥੋਂ ਜਿੱਥੋਂ ਵਸਤੂ ਮਿਲਦੀ ਸੀ ਉੱਥੋਂ ਉੱਥੋਂ ਮੁੱਲ ਮੰਗਵਾ ਦਿੱਤੀ। ਚੂੜੇ ਵੱਲੋਂ ਕਿਹਾ ਕਿ ਭਗੀਰਥ, ਤੁਸਾਂ ਨੂੰ ਬੜੀ ਛੇਤੀ ਏ, ਕਾਹਲ ਪਏ ਕਰਦੇ ਹੋ, ਚੂੜਾ ਅੱਜ ਤਿਆਰ ਨਹੀਂ ਹੋ ਸਕਣ ਲੱਗਾ, ਕਾਰੀਗਰ ਵਾਂਢੇ ਗਿਆ ਹੋਇਆ ਏ। ਪਰ ਮੇਰੇ ਘਰ ਇੱਕ ਰੰਗਲਾ ਚੂੜਾ ਬਣਵਾਇਆ ਪਿਆ ਏ ਕਿਸੇ ਆਪਣੇ ਕੰਮ ਲਈ, ਤੈਨੂੰ ਮੈਂ ਉਹ ਦੇ ਦਿੰਦਾ ਹਾਂ, ਤੂੰ ਵੇਖ ਲੈ ਤੇ ਪਸੰਦ ਕਰ ਲੈ।
ਜਦ ਮਨਸੁਖ ਨੇ ਚੂੜਾ ਵਿਖਾ ਲਿਆ ਤਾਂ ਭਗੀਰਥ ਦੇ ਪਸੰਦ ਆ ਗਿਆ। ਆਖਣ ਲੱਗਾ, ਸ਼ਾਹ ਜੀ, ਇਹ ਭਲਾ ਏ, ਮੇਰੇ ਪਸੰਦ ਏ ਤੇ ਠੀਕ ਮੇਚੇ ਦਾ ਏ। ਇਸ ਤਰ੍ਹਾਂ ਦੇ ਬਚਨ ਹੋ ਕੇ ਦੂਏ ਤੁਰ ਪਏ। ਮਨਸੁਖ ਨੇ ਕਿਹਾ, ਤੇਰੇ ਪੂਰੇ ਗੁਰੂ ਮੈਨੂੰ ਜਾਣਦੇ ਕੋਈ ਨਹੀਂ, ਪਰ ਜੇ ਮੇਰਾ ਨਾਂ ਲੈ ਕੇ ਮੈਨੂੰ ਸੱਦਿਓ ਨਾ ਤਾਂ ਮੈਂ ਸਮਝਾਂਗਾ ਕਿ ਪੂਰੇ ਹਨ। ਭਗੀਰਥ ਨੇ ਕਿਹਾ, ਤੁਸਾਂ ਜੀ ਦੀ ਖੁਸ਼ੀ, ਪਰ ਪਰਤਾਵੇ ਲੈਣੇ ਚੰਗੇ ਨਹੀਂ ਹੁੰਦੇ। ਇਸ ਪ੍ਰਕਾਰ ਗੱਲਾਂ ਬਾਤਾਂ ਕਰਦੇ ਰਾਤ ਰਸਤੇ ਵਿੱਚ ਠਹਿਰਦੇ ਸੁਲਤਾਨਪੁਰ ਆ ਪਹੁੰਚੇ। ਦੋਹਾਂ ਨੇ ਸਤਿਗੁਰੂ ਜੀ ਨੂੰ ਜਾ ਮੱਥਾ ਟੇਕਿਆ। ਸਤਿਗੁਰੂ ਜੀ ਨੇ ਹਿੱਤ ਨਾਲ ਸਿਰ ਤੇ ਹੱਥ ਫੇਰਿਆ ਤੇ ਕਿਹਾ, ਭਗੀਰਥ, ਤੂੰ ਪਰਉਪਕਾਰੀ ਹੋ ਗਿਆ ਹੈ। ਗਿਆ ਸੇ ਇੱਕ ਉਪਕਾਰ ਕਰਨ, ਪਰ ਕਰ ਆਇਆ ਦੋ। ਜੋ ਨਾਲ ਲੈ ਆਇਆ ਇੱਕ ਮਨ ਦੇ ਸੁੱਖ ਨੂੰ ਢੂੰਡਣ ਵਾਲਾ ਹੈ, ਜਿਸ ਦਾ ਨਾਂ ਭਾਵੇਂ ਇਹੋ ਹੈ ਪਰ ਮਨੋਂ ਸੁਖੀ ਨਹੀਂ ਹੈ। ਇਹ ਸੁਣ ਕੇ ਮਨਸੁਖ ਚਰਨਾਂ ਨੂੰ ਲਿਪਟ ਗਿਆ ਤੇ ਦਿਲ ਨੂੰ ਤਸੱਲੀ ਹੋ ਗਈ ਕਿ ਇਹ ਗੁਰੂ ਪੂਰਾ ਗੁਰੂ, ਪੂਰਾ ਮਹਾਂਪੁਰਖ ਹੈ, ਭਗਵਾਨ ਆਪ ਹੈ। ਇਹਨਾਂ ਨੂੰ ਪਿਆਰ ਕਰਕੇ ਗੁਰੂ ਜੀ ਨੇ ਮਰਦਾਨੇ ਨੂੰ ਸਦਵਾਇਆ ਤੇ ਸਾਰੀ ਸੋਜ ਲਾਹੌਰੋਂ ਖਰੀਦੀ ਆਈ, ਉਸ ਦੇ ਅੱਗੇ ਧਰ ਦਿੱਤੀ। ਹੋਰ ਧਨ ਵੀ ਦਿੱਤਾ ਜੋ ਵਿਆਹ ਦੇ ਹੋਰ ਕਾਰਜਾਂ ਵਾਸਤੇ ਖਰਚ ਹੋਣਾ ਚਾਹੀਦਾ ਸੀ। ਮਰਦਾਨਾ ਬਹੁਤ ਖੁਸ਼ੀ ਹੋਇਆ। ਪਹਿਲੋਂ ਹੀ ਉਸ ਦਾ ਗੁਰੂ ਜੀ ਨਾਲ ਪਿਆਰ ਸੀ, ਹੁਣ ਹੋਰ ਵੱਧ ਗਿਆ ਕਿ ਮੈਨੂੰ ਜੋ ਔਖੀ ਗੱਲ ਆ ਬਣੀ ਸੀ ਉਹ ਸੌਖੀ ਕਰ ਦਿੱਤੀ ਨੇ। ਸੋ ਸਭ ਕੁਝ ਲੈ ਕੇ ਗੁਣ ਗਾਉਂਦਾ ਤਲਵੰਡੀ ਪਹੁੰਚਾ ਤੇ ਉੱਥੇ ਜਾ ਕੇ ਸਾਰੀ ਨਗਰੀ ਵਿੱਚ ਗੁਰੂ ਜੀ ਦੇ ਗੀਤ ਗਾਉਂਦਾ ਫਿਰੇ ਕਿ ਨਾਨਕ ਗੁਰੂ ਹੈ, ਦਾਤਾ ਗੁਰੂ ਹੈ, ਪਾਤਸ਼ਾਹਾਂ ਨਾਲੋਂ ਵਡੇਰਾ ਸਖੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।